ਇਹ ਲੈਜੈਂਡੀ ਫਰਾਰਸ਼ਿੰਗ ਦੀ ਪਹਿਲੀ ਗੱਡੀ ਹੈ 1999 ਦੇ ਵਿੱਚ ਜਦ ਵੋਲਡ ਕੱਪ ਜਿੱਤਿਆ ਹੈ ਮੈਨੂੰ ਤੇ ਸੀਰੀਜ਼ ਅਵਾਰਡ ਮਿਲਿਆ ਉਹਨੂੰ ਸੋ ਕਾਫੀ ਧੀਰ ਹੋ ਗਈ ਨੀਅਰਲੀ 25 ইয়ার্স ਮੈਂ ਸੋਚਿਆ ਵੀ ਇਹਨੂੰ ਪੇਂਟ ਫੁਰਦਰਾਗਾ ਫਾਸਟਲਾਸ ਨਵੀਂ ਬਣਾਉਣੇ ਕਿਉਂਕਿ ਇਹ ਐਂਟੀਕ ਗੱਡੀ ਰੱਖਣੀ ਹੈ ਫॉर ਗ੍ਰੈਂਡ ਚੀਨਲ ਗ੍ਰੇਟ 1200 ਸੀ ਇਹ ਨਵੀਂ ਫੈਮਿਲੀ ਜਿਹੜਾ ਲੈਜੈਂਡ ਬਣਿਆ ਉਹਦੀ ਇਹ ਪਹਿਲੀ ਗੱਡੀ ਸੀ ਸੋ ਮੈਂ ਇਹਨੂੰ ਪੇਂਟ ਕਰਾਇਆ ਔਰ ਅੰਦਰ ਸਾਰਾ ਕੈਨ ਸੀ ਦਿਸ ਸਬ ਕਿਸਨ ਅਮੀਂ ਲਵਾਈ ਹੈ ਤੇ ਕਈ ਵਾਰੀ ਚੱਲਦੇ ਚੱਲਦੇ ਟ੍ਰੈਫਿਕ ਪੁਲਿਸ ਵਾਲੇ ਵੀ ਕਹਿੰਦੇ ਰਾਈਟ ਦਿਓ ਬਟਨ ਨਾਲ ਨਾਲ ਬੜਾ ਪਿਆਰ ਕਰਦੇ ਸਾਰੇ ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ ਮੇਰੇ ਜਾਣ ਤੋਂ ਬਾਅਦ ਵੀ ਰਹੇਗੀ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਹੀ ਰਹੇਗੀ ਬਿਕੋਜ਼ ਇਹ ਗੱਡੀ ਜਿਹੜੀ ਹੈਗੀ ਹੈ ਯੂਵੀ ਦੀ ਪਹਿਲੀ ਕਾਰ ਸੀ ਬੜੀ ਵਾਰੀ ਉਹ ਕਹਿੰਦਾ ਸੀ ਡੈਡ ਗੱਡੀ ਚਾਹੀਦੀ ਹੈ ਗੱਡੀ ਚਾਹੀਦੀ ਮੈਂ ਕਿਹਾ ਪਹਿਲਾਂ ਕੁਝ ਕਰਕੇ ਦਿਖਾ ਫਿਰ ਗੱਡੀ ਲੈ ਕੇ ਦੇਵਾਂਗਾ ਸੋ ਪਹਿਲੀ ਹੌਂਡਾ ਸਪੋਰਟਸ ਮਾਡਲ ਗੱਡੀ ਸੀ ਜਿਹੜੀ ਲਈ ਹੈ ਐਂਡ ਆਮ ਸ਼ੋਰ ਹੀਲ ਬੀ ਵੈਰੀ ਹੈਪੀ ਤੇ ਦੀ ਐਂਟਾਇਰ ਫੈਮਿਲੀ ਇਜ਼ ਵੈਰੀ ਹੈਪੀ ਦਾ ਚਿਲड्रन ਹਿਸ ਬ੍ਰਦਰ ਸਿਸਟਰਸ ਮਸਟ ਬੀ ਵੈਰੀ ਹੈਪੀ ਸੋ ਆਈ ਹੋਪ ਦੇ ਕੀਪ ਦ ਕਾਰ ਲਾਈਕ ਦਿਸ ਐਂਡ ਵੈਲ ਆਈ ਥਿੰਕ ਇਟਸ ਲੁਕਿੰਗ ਬ੍ਰੈਂਡ ਨਿਊ ਉਦੋਂ ਜਦ ਲੈਣ ਲੱਗੇ ਸੀ ਉਦੋਂ ਯੈਲੋ ਕਲਰ ਨਹੀਂ ਸੀਗਾ ਰੈੱਡ ਕਲਰ ਸੀਗਾ ਫਿਰ ਇਹ ਕਹਿੰਦਾ ਮੈਨੂੰ ਰੈੱਡ ਪਸੰਦ ਨਹੀਂ ਹੈ ਤੇ ਯੈਲੋ ਅਵੇਲੇਬਲ ਨਹੀਂ ਸੀ ਪਰ ਯੈਲੋ ਕਲਰ ਇਸ ਪ੍ਰੋਬਬਲੀ ਇਸ ਫੇਵਰਿਟ ਕਲਰ ਸੋ ਆਈ ਥੋਟ ਕਿ ਯੈਲੋ ਕਲਰ ਕਰਾ ਦੇ ਦੂਜੇ ਪਾਸੇ ਯੋਗਰਾ ਸਿੰਘ ਮੈਂ ਉਹਦੇ ਸੀਰੀਜ਼ ਲਿਖਿਆ ਹੋਇਆ ਹੈ ਤਾਂ ਮੈਂ ਕਿਉਂ ਬੋਲਟ ਕਰ ਇਹਦਾ ਯੋਗਰਾ ਸਿੰਘ ਦਾ ਨਾਮ ਲਿਖਿਆ ਹੈ ਜਿਨ੍ਹਾਂ ਨੂੰ ਮੈਂ ਕਿਸੇ ਵੀ ਗੱਡੀ ਬਣਾਉਣ ਵਾਸਤੇ ਆਈ ਥਿੰਕ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਬੜੀ ਬੜੀ ਹੈਲਪ ਕੀਤੀ ਹੈ ਗੱਡੀ ਬਣਾਉਣ ਵਾਸਤੇ ਸੋ ਇਦਾਂ ਜਿਹੜੀਆਂ ਯਾਦਾਂ ਨੇ ਇਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਵੀ ਨੇ ਲਾਇਆ ਸੀ ਸੋ ਆਈ ਹੋਪ ਦੇ ਹੈਵ ਨਾਟ ਚੇਂਜ ਦ ਸਪੀਕਰਸ ਪਰ ਮੇਬੀ ਯੈਸ ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਜਿੰਨਾ ਵੀ ਲੋਇਆ ਸਵੇਲ ਹੋਇਆ ਆਮ ਸ਼ੋਰ ਸੋ ਆਈ ਥਿੰਕ ਵਨ ਡੇ ਵੈਨ ਹੀ ਕਮਸ ਹੇਅਰ ਵੀ ਆਲ ਹੈਵ ਅ ਰਾਈਡ ਔਰਨ ਐਂਡ ਔਰਾ ਵਿਲ ਬੀ ਸਿਟਿੰਗ ਇਨ ਦਿਸ ਕਾਰ ਐਂਡ ਡਰਾਈਵਿੰਗ ਟੂ ਸੀ ਹਿਸ ਫਾਦਰ ਦੇ ਫਾਦਰਸ ਕਾਰ ਐਂਡ ਐਜ਼ ਅ ਫੈਮਿਲੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਹਫਤੇ ਦੋ ਦੋ ਵਾਰੀ ਸਾਰੇ ਚਲਾਇਆ ਕਰੋ ਸੋ ਦੇ ਕੈਨ ਹੈਵ ਅ ਫੀਲ ਆਫ ਦੀ ਯੂਨਾਈਟਿਡ ਫੈਮਿਲੀ